ਚੱਲ ਆਓ ਅੰਦਰ ਚੱਲੀਏ। ਨਹੀਂ, ਤੂੰ ਇੱਥੇ ਬੈਠੀ ਰਹਿ, ਤੂੰ ਕੀ ਗੱਲਬਾਤ ਕਰਨੀ? ਤੂੰ ਤੇ ਇੰਜ ਉੱਠੀ ਜਿਵੇਂ ਪਿੰਡ ਦਾ ਸਰਪੰਚ ਨਾਲ ਉੱਠਦਾ ਵਾ।
ਨਾ, ਮੈਂ ਸੱਚੀ ਨਹੀਂ ਸੀ ਆਉਣਾ ਚਾਹੁੰਦੀ। ਫੇਰ ਮੈਨੂੰ ਨਾ ਲਵ ਨਾਲ ਲੈ ਕੇ ਆਏ, ਮੈਂ ਤਾਂ ਨਹੀਂ ਆਉਣਾ ਚਾਹੁੰਦੀ ਵੀ ਜੇ ਮੈਂ ਆਈ ਤੇ ਭੂਆ ਨੇ ਗੱਲਾਂ ਕਰਨੀਆਂ ਨੇ, ਤੇ ਜੇ ਨਾ ਆਈ ਤੇ ਕਹਿਣਾ ਆਕੜ ਕਰਦੀ ਆ।
ਹੁਣ ਫਿਰ ਕੀ ਕਰੀਏ, ਮੁੰਡੇ ਨੂੰ ਤੇ ਫਿਰ ਛੁੱਟੀ ਨਹੀਂ ਮਿਲਣੀ ਹੈਗੀ, ਤੇ ਫਿਰ ਉਹ ਗਾਂਹ ਅਜੇ ਆਂਹਦਾ ਵੀ 6 ਮਹੀਨੇ ਲੱਗ ਜਾਣੇ ਆ, ਤੇ ਫਿਰ ਉਦੋਂ ਤੱਕ ਵੇਟ ਕਰੀਏ?
ਮੇਰੀ ਸੁਣ ਗੱਲ, ਜੇ ਨਹੀਂ ਨਾ ਛੁੱਟੀ ਮਿਲਦੀ ਤੇ ਰਿਸ਼ਤਾ ਰਹਿਣ ਦਿਓ। ਹੋਰ ਭਲਾ ਰਿਸ਼ਤੇ ਹੈ ਨਹੀਂਗੇ? ਛੱਡੋ ਪਰਾਂ ਇਹ ਗੱਲ ਨੂੰ।
ਭੂਆ, ਪਰ ਏਦਾਂ ਕਿੱਦਾਂ ਹੋ ਜਾਣਾ ਵਾ? ਅੱਗੇ ਵੀ ਤੁਹਾਨੂੰ ਪਤਾ ਪਹਿਲਾਂ ਭਾਵੇਂ ਕਸੂਰ ਅਗਲਿਆਂ ਦਾ ਸੀ, ਕਸ਼ੂਮਤ ਤੇ ਲੱਗ ਗਈ ਨਾ, ਤੇ ਹੁਣ ਫੇਰ ਏਦਾਂ ਸਾਰੇ ਪਿੰਡ ਤੇ ਪਤਾ ਲੱਗ ਗਿਆ ਵੀ ਰਿਸ਼ਤਾ ਇਹਨਾਂ ਦਾ ਹੋਇਆ ਵਾ। ਤੇ ਨਾਲੇ ਭੂਆ, ਏਦਾਂ ਦਾ ਪਰਿਵਾਰ ਨਹੀਂ ਉਹ ਬਾਅਦ ਚ ਲੱਭਦਾ ਬਾਰ-ਬਾਰ।
ਨਹੀਂ, ਮੇਰੀ ਸੁਣ ਗੱਲ, ਤੁਹਾਂ ਕਾਹਨੂੰ ਅੱਧੇ ਪਿੰਡ 'ਚ ਰੌਲਾ ਪਾਇਆ ਵੀ ਆਹ ਕੱਲ ਦਾ ਰਿਸ਼ਤਾ ਕਰਨਾ ਵਾ? ਲੋਕੀ ਤੇ ਦੱਸਦੇ ਹੀ ਨਹੀਂ ਹੁੰਦੇ।
ਉਹ ਭੂਆ, ਅਸੀਂ ਤੇ ਨਹੀਂ ਗੱਲ ਕੀਤੀ, ਪਰ ਇਹ ਆ ਵੀ ਇਹੋ ਜਿਹੀਆਂ ਗੱਲਾਂ ਕਦੀ ਗੁੱਝੀਆਂ ਰਹਿੰਦੀਆਂ ਨੇ? ਚਾਹੇ ਖੁਸ਼ੀ ਦੀ ਆ, ਚਾਹੇ ਗਮੀ ਦੀ ਗੱਲ ਆ, ਇਹ ਆਪਣੇ ਘਰ ਦੇ ਜੀਆਂ ਨੂੰ ਪੂਰਾ ਪਤਾ ਨਹੀਂ ਹੁੰਦਾ, ਪਰ ਆਂਢ ਗੁਆਂਢ ਤੇ ਪਿੰਡ 'ਚ ਪਹਿਲਾਂ ਉਹਦੇ ਢੋਲ ਵੱਜ ਜਾਂਦੇ ਆ।
ਉਹ ਵੱਜ ਤੇ ਜਾਂਦੇ ਨੇ, ਪਰ ਅੱਜ ਕੱਲ ਕੋਈ ਸੱਕਾ ਨਹੀਂ ਹੁੰਦਾ। ਝੂਠ ਲੋਕੀ ਬਹੁਤਾ ਮਾਰਦੇ ਨੇ, ਸੱਚ ਕੋਈ ਕੋਈ ਦੱਸਦਾ ਹੁੰਦਾ।
ਭੂਆ, ਉਹ ਤਾਂ ਤੇਰੀ ਗੱਲ ਬਿਲਕੁਲ ਸਹੀ ਆ। ਤੇ ਨਾਲੇ ਮੁੰਡੇ ਦਾ ਵੀ ਪਰਿਵਾਰ ਸਾਰਾ ਚੰਗਾ ਵਾ, ਆਪਾਂ ਪਤਾ ਵੀ ਕੀਤਾ ਉੱਥੇ, ਆਪਣੇ ਕੋਈ ਦੋ ਚਾਰ ਜਾਣਨ ਵਾਲੇ ਹੋਰ ਵੀ ਹੈਗੇ ਸੀ। ਅੱਛਾ। ਤੇ ਮੈਂ ਉਹਨਾਂ ਨਾਲ ਜਾ ਕੇ ਪਰਦੇ ਨਾਲ ਗੱਲਬਾਤ ਸਾਰੀ ਕੀਤੀ ਵੀ ਆਪਾਂ ਏਦਾਂ ਆਪਣੀ ਭੈਣ ਦਾ ਇੱਥੇ ਰਿਸ਼ਤਾ ਕਰਨਾ ਵਾ, ਕਿੱਦਾਂ ਵਾ? ਤੇ ਸਾਰਿਆਂ ਨੇ ਇੱਕੋ ਗੱਲ ਕਹੀ ਆ ਵੀ ਉੱਥੇ 1 ਮਿੰਟ ਵੀ ਨਾ ਸੋਚੋ। ਮੁੰਡੇ ਦੀ ਗੱਲ ਤੁਸੀਂ ਛੱਡੋ, ਮੁੰਡਾ ਤੇ ਹੈ ਹੀ ਹੈ, ਸਾਰਾ ਪਰਿਵਾਰ ਹੀ ਆਂਹਦੇ ਵੀ ਨੇਕ ਦਿਲ ਆ।
ਜੇ ਸਭ ਕੁਝ ਤੁਸੀਂ ਪੁੱਛ ਕੇ ਆਏ ਹੋ ਤੇ ਫਿਰ ਮੈਨੂੰ ਕੀ ਪੁੱਛਣ ਡਏ ਹੋ? ਕਰੋ ਰਿਸ਼ਤਾ ਜਾ ਕੇ। ਮੈਨੂੰ ਐਵੇਂ ਉੱਤੋਂ ਵਾਲੇ ਦੇ ਪੁੱਛਣ ਆਏ ਆ।
ਉਹ ਭੂਆ, ਏਦਾਂ ਦੀ ਗੱਲ ਕਦੀ ਹੋ ਸਕਦੀ ਆ ਵੀ ਤੇਰੇ ਪੁੱਛਣ ਤੋਂ ਬਗੈਰ ਅਸੀਂ ਕੋਈ ਕੰਮ ਕਰ ਲਈਏ ਜਾਂ ਕਦੀ ਕੀਤਾ ਹੋਵੇ? ਸਿਰਫ ਇਹ ਗੱਲ ਭੂਆ, ਮੈਂ ਨਾ ਵੀ ਚੰਗਾ ਪਰਿਵਾਰ ਨਹੀਂ ਮਿਲਦਾ, ਬੜੀ ਕਿਸਮਤ ਨਾਲ ਮਿਲਦਾ ਵਾ। ਆਪਣੇ ਆਪ ਕੁਝ ਨਹੀਂ ਹੁੰਦਾ, ਇਹ ਜੋ ਮਹਾਰਾਜ ਹੀ ਆ, ਚੰਗਾ ਰਿਸ਼ਤੇਦਾਰ, ਚੰਗਾ ਖਾਨਦਾਨ, ਚੰਗਾ ਧੀ ਪੁੱਤ ਮਿਲ ਜੇ ਹੈਗਾ।
ਚਲੋ ਫਿਰ ਮੈਂ ਵੀ ਇਹੋ ਹੀ ਆਹਨੀ ਆ ਵੀ ਧੀ ਆ ਸਾਡੀ ਕੰਵਲ ਵੀ, ਉਹ ਵੀ ਕਿਸੇ ਚੰਗੇ ਘਰ ਹੀ ਜਾਏ। ਤੇ ਫਿਰ ਏਦਾਂ ਕਰ ਵੀ ਗੁਰਲੀਨ ਨੂੰ ਨਾ ਆਵਾਜ਼ ਮਾਰ।
ਨਾਲੇ ਭੂਆ, ਇੱਕ ਗੱਲ ਹੋਰ ਆ, ਮੈਂ ਤੈਨੂੰ ਪਤਾ ਆਪਣੀ ਕਦੀ ਭੂਆ ਨਹੀਂ, ਮਾਂ ਹੀ ਸਮਝਿਆ ਵਾ, ਮੰਮੀ ਤੇ ਹੈ ਨਹੀਂ ਹੁਣ ਤੈਨੂੰ ਪਤਾ।
ਆਹੋ, ਇਹ ਤਾਂ ਗੱਲ ਪੁੱਤ ਹੈ ਹੀ।
ਕੰਵਲ ਦੀ ਮਾਂ ਵੀ ਤੂੰ ਹੀ ਆ, ਤੇ ਤੂੰ ਪਤਾ ਚੰਗਾ ਮਾੜਾ ਸਾਡਾ ਕਦੇ ਇੱਕ ਬੁਰਾ ਸੋਚ ਸਕਦੀ ਆ? ਸਾਨੂੰ ਪਤਾ ਵੀ ਤੂੰ ਹਮੇਸ਼ਾ ਸਾਡਾ ਭਲਾਈ ਦਾ ਹੀ ਸੋਚਣਾ ਵਾ।
ਚਲੋ ਠੀਕ ਹੈ, ਜਿਹੜੀ ਗੱਲ ਹੋ ਗਈ ਫਿਰ ਵਧੀਆ। ਮਾਰ ਆਵਾਜ਼ ਉਹਨੂੰ।
ਗੁਰਲੀਨ!
ਵੇ ਜਾ ਉਹਨੂੰ ਲਿਆ ਸੱਦ ਕੇ, ਉਹਨੇ ਏਦਾਂ ਆ ਜਾਣਾ ਵਾ।
ਚਲੋ ਮੈਂ ਭੂਆ ਜੀ ਆਵਾਜ਼ ਮਾਰ ਕੇ ਲਿਆਉਣਾ ਉਹਨੂੰ।
ਨਵਦੀਪ।
ਹਾਂਜੀ ਪਿੰਦਰ।
ਉਹ ਕੀ ਕਰਨ ਡਏ ਹੋ? ਪ੍ਰਾਹੁਣੇ ਆਏ ਨੇ, ਕੋਈ ਚੱਜ ਦੀ ਚੀਜ਼ ਬਣਾਓ, ਮੂੰਗਰੇ ਲੱਗੀ ਬਣਾਉਣ।
ਦੀਦੀ ਨੂੰ ਮੈਂ ਪੁੱਛਿਆ ਵਾ, ਦੀਦੀ ਕਹਿੰਦੇ ਅਸੀਂ ਤੇ ਹਾਲੇ ਤੱਕ ਖਾਧੇ ਨਹੀਂ ਆ, ਤੇ ਕਹਿੰਦੇ ਬਣਾ ਲਓ।
ਉਹ ਲਓ ਜੀ।
ਓਦਾਂ ਤੇ ਵੈਸੇ ਮੈਂ ਪਨੀਰ ਵੀ ਬਣਾਇਆ ਵਾ।
ਫਿਰ ਏਦਾਂ ਕਰ, ਪਨੀਰ ਬਣਾ।
ਉਹ ਬਣਾ ਲਾਂਗੀ। ਤੇ ਨਾਲ ਇਹ ਬਣਾ ਲਾਂਗੀ, ਦੋ ਸਬਜ਼ੀਆਂ ਹੋ ਜਾਣਗੀਆਂ।
ਚੱਲ ਵੇਖ ਲਓ, ਮਰਜ਼ੀ ਕਰ ਲਈ। ਮੈਂ ਖਰੇ ਇਹੋ ਕੱਲੇ ਬਣਾ ਕੇ ਖਵਾ ਦੇਣੇ ਨੇ।
ਨਹੀਂ, ਨਹੀਂ।
ਉਹ ਕਿਹੜੇ ਰੋਜ਼ ਤੁਰੇ ਨੇ। ਭਾਬੀ ਸਾਡੀ ਨੇ ਕਹਿਣਾ ਵੀ ਗਏ ਆ ਤੇ ਵੇਖ ਲੈ ਕੀ ਬਣਾ ਕੇ ਖਵਾਇਆ। ਮੁੜ ਕੇ ਭਰਾ ਸਾਡੇ ਨੂੰ ਉਲਾਮਾ ਮਿਲੇਗਾ।
ਉਹਨਾਂ ਨੂੰ ਮੈਂ ਪੁੱਛ ਕੇ ਹੀ ਡਈ ਆ ਬਣਾਉਣ।
ਤੁੜਾਵਾਂ ਮੈਂ?
ਬਸ ਟੁੱਟ ਗਏ ਨੇ, ਥੋੜੇ ਜਿਹੇ ਹੋਰ ਤੋੜਨੇ ਆ।
ਚੱਲ ਮੈਂ ਕਰਨਾ, ਵਿਹਲੇ ਨੇ। ਇੱਧਰ ਤਾਂ ਹੈ ਹੀ ਨਹੀਂ ਕੋਈ।
ਇੱਧਰੋਂ ਅਸੀਂ ਤੋੜ ਲਏ ਨੇ।
ਉਦਾਂ ਨਵਦੀਪ ਬਣਦੇ ਵਧੀਆ ਹਨਾ?
ਹਾਂਜੀ, ਬੜੇ ਸਵਾਦ ਬਣਦੇ ਆ।
ਪਰ ਕਦੇ ਕਦੇ ਜੀ ਕਰਦੇ ਖਾਣ ਨੂੰ।
ਚਲੋ।
ਜੇ ਆਖੀਏ ਨਾ ਵੀ ਰੋਜ਼ ਇਹੋ ਹੀ ਚੱਲਣ।
ਹੈਗੇ ਜੋ ਆ ਨਾ, ਤਾਂ ਕਰਕੇ।
ਇਹ ਵੀ ਗੱਲ ਤੇਰੀ ਸਹੀ।
ਮੁੱਲ ਲੈਣੇ ਪੈਣ ਤੇ ਫਿਰ ਪਤਾ ਲੱਗੇ।
ਬਿਲਕੁਲ। ਉਦਣ ਉਹ ਪਿਆਜ਼ ਨਹੀਂ ਲੈਣ ਡਏ ਸ਼ਹਿਰੋਂ, ਤੇ 40-50 ਰੁਪਏ ਕਿਲੋ ਹੀ ਆ ਵੀ।
ਅੱਛਾ।
ਤੇ ਹੋਰ।
ਤਾਂ ਹੀ ਤੇ ਮੈਂ
ਸ਼ਹਿਰੀ ਜਿਹੜੇ ਨੇ ਉਹ ਲੱਭ ਲੱਭ ਖਾਂਦੇ ਨੇ।
ਤਾਂ ਨਹੀਂ ਤੁਹਾਨੂੰ ਪਸੰਦ ਆਉਂਦੀ।
ਸਹੀ। ਹਾਂਜੀ।
ਸਗੋਂ ਦੀਦੀ ਤੁਸੀਂ ਖੜਨੇ ਹੋਗੇ ਤੇ ਲੈ ਵੀ ਜਾਇਓ ਭਾਵੇਂ, ਬਥੇਰੇ ਹੀ ਲੱਗੇ ਨੇ। ਵਾਧੂ ਆ, ਮੈਂ
ਤੁਸੀਂ ਏਦਾਂ ਕਰੋ ਹਾਂ, ਇੰਨੇ ਕੁ ਜਾ ਕੇ ਬਣਾਓ ਤੇ ਜੇ ਇਹਨਾਂ ਖੜਨੇ ਮੈਂ ਤੋੜ ਲਿਆਉਣਾ ਵਾ। ਜਾਓ ਤੁਸੀਂ। ਤੇ ਨਾਲ ਉਹ ਦੂਜੀ ਬਣਾ ਲਈਂ, ਹੁਣ ਕਹਿ ਛੱਡਿਆ ਤੇ ਮੁੜ ਕੇ ਨਾ ਇਹ ਚੁੱਪ ਕਰਕੇ ਬਹਿ ਰਹੇ।
ਲੈ ਗੁਰਲੀਨ, ਤੈਨੂੰ ਮੈਂ ਆਵਾਜ਼ਾਂ ਮਾਰਨ ਡਿਆ ਤੇ ਤੁਸੀਂ ਕਿੱਧਰ ਗਏ ਹੋ?
ਜਾਣਾ ਕਿੱਥੇ, ਹਵੇਲੀ 'ਚ ਹੀ ਸਬਜ਼ੀ ਤੋੜਨ ਗਏ। ਵੇਖੋ ਕਿੰਨੀਆਂ ਇਹਨਾਂ ਸਬਜ਼ੀਆਂ ਲਾਈਆਂ ਨੇ, ਤੇ ਤੁਹਾਨੂੰ ਕਿੰਨੀ ਵਾਰੀ ਕਹੀਦਾ, ਤੁਸੀਂ ਇੱਕ ਵਾਰੀ ਨਹੀਂ ਸਬਜ਼ੀ ਲਾਈ।
ਉਹ ਭਰਾ ਸਾਡਾ ਮਿਹਨਤੀ ਆ, ਅਸੀਂ ਇਹਦੇ ਜਿੰਨਾ ਮਿਹਨਤੀ ਬਣ ਸਕਦੇ ਆ? ਤੇ ਨਾਲੇ ਇਹ ਆ ਵੀ ਭੂਆ ਦਾ ਇਹ ਦਬਕਾ ਹੈਗਾ ਨਾ, ਨਹੀਂ ਤੇ ਇਹ ਵੀ ਕਿੱਥੋਂ ਮੇਰੇ ਵਾਂਗੂ ਇਹਨੇ ਕੰਮ ਨਹੀਂ ਕਰਨਾ ਹੈਗਾ। ਇਹ ਵੀ ਭੂਆ ਕੋਲ ਡਰਦੇ ਹੀ ਸਾਰਾ ਕੁਝ ਹੁੰਦਾ। ਕਿਉਂ ਭਾਬੀ, ਇਹ ਗੱਲ ਸਹੀ ਹੈ ਕਿ ਨਹੀਂ?
ਗੱਲ ਤੇ ਤੁਹਾਡੀ ਉਦਾਂ ਸਹੀ ਹੈ।
ਚਲੋ ਆਜੋ ਫਿਰ ਚੱਲੀਏ। ਤੇ ਨਾਲੇ ਗੁਰਲੀਨ, ਮੇਰੀ ਇੱਕ ਗੱਲ ਹੋਰ ਸੁਣੀਂ, ਭੂਆ ਦੇ ਸਾਹਮਣੇ ਨਾ ਬਹੁਤੀ ਜਵਾਬਦਾਰੀ ਨਾ ਕਰੀਂ ਹੈਗਾ। ਜੇ ਕੋਈ ਵੱਧ ਘੱਟ ਕਰ ਵੀ ਦੇਣਗੇ ਨਾ, ਤੇ ਚੁੱਪ ਕਰਕੇ ਜਰ ਲਈਂ, ਘਰ ਜਾ ਕੇ ਮੈਨੂੰ ਭਾਵੇਂ ਸੁਣਾ ਦੀਂ, ਚੰਗੇ ਨਹੀਂ ਲੱਗੀਦਾ।
ਗੱਲ ਸੁਣਾਉਣ ਦੀ ਨਹੀਂ ਆ, ਜੇ ਇਹ ਗੱਲ ਸੀ ਤੇ ਤੁਸੀਂ ਮੈਨੂੰ ਲਿਆਉਣਾ ਨਹੀਂ ਸੀ।
ਉਹ ਯਾਰ, ਉਹ ਗੱਲ ਨਹੀਂ ਆ, ਹੁਣ ਉਹ ਤੇ ਵੱਡੇ ਨੇ, ਨਹੀਂ ਸਮਝਦੇ, ਤੈਨੂੰ ਤੇ ਸਮਝਾ ਸਕਦਾ ਨਾ। ਤੇ ਚਲੋ ਆਓ, ਬਹੁਤੀਆਂ ਗੱਲਾਂ 'ਚ ਨਾ ਪਈਏ।
ਵੇ ਆ ਜਾਓ ਹੁਣ, ਆਏ ਨਹੀਂ ਤੁਸੀਂ, ਸਾਰੀਆਂ ਸਲਾਵਾਂ ਉੱਥੇ ਕਰ ਲੈਣੀਆਂ ਜੇ।
ਬਸ ਆ ਗਏ ਭੂਆ। ਹਾਂਜੀ, ਦੱਸੋ ਭੂਆ। ਬਹਿ ਜਾ ਲਵ।
ਹਾਂ, ਲਵ ਗੱਲ ਕਰਨ ਡਿਆ ਸੀ ਕੰਵਲ ਦੇ ਰਿਸ਼ਤੇ ਬਾਰੇ।
ਹਾਂਜੀ ਭੂਆ ਜੀ, ਇਹੋ ਗੱਲ ਕਰਨ ਆਏ ਹਾਂ ਤੁਹਾਡੇ ਨਾਲ।
ਚੱਲ ਕਰੋ ਫਿਰ, ਕਿੱਦਾਂ?
ਕਿੱਦਾਂ ਕੀ ਭੂਆ ਜੀ, ਦੱਸਿਆ ਹੋਣਾ ਲਵ ਨੇ ਵੀ ਉਹ ਆਂਹਦੇ ਵੀ ਠਾਕਾ ਲਾਉਣਾ ਕਿ ਫੋਟੋ ਤੇ।
ਉਹ ਭੂਆ ਇਹ ਗੱਲ ਕਹਿਣ ਡਏ ਆ ਵੀ ਤੁਸੀਂ ਟੈਨਸ਼ਨ ਲੈਣ ਡਏ ਆ ਵੀ ਮੁੰਡਾ ਵੇਖਿਆ ਜਾਚਿਆ ਨਾ, ਕੱਲ ਨੂੰ ਕੋਈ ਉਹੋ ਜਿਹੀ ਉਲਾਂਭੇ ਵਾਲੀ ਗੱਲ ਨਾ ਹੋਵੇ। ਤੇ ਮੈਂ ਇਹਨਾਂ ਨੂੰ ਦੱਸਿਆ ਵਾ ਵੀ ਆਪਣੇ ਘਰ ਦਾ ਕੋਈ ਤੁਹਾਡੀ ਮਤਲਬ ਭਰਜਾਈ ਰਿਸ਼ਤਾ ਕਰਾਉਣ ਡਈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ।
ਮੇਰੀ ਸੁਣ ਗੱਲ, ਆਪਣੀ ਭਰਜਾਈ ਨੂੰ ਫੋਨ ਕਰ, ਉਹਨੂੰ ਆਖ ਵੀ ਸਾਰੀ ਨਾ ਗੱਲ ਤੇਰੇ ਤੇ ਹੀ ਐ, ਜਿਹੜੀ ਵੀ ਗੱਲ ਹੋਈ ਨਾ ਤੇਰੇ ਤੇ ਹੀ ਆਉਣੀ ਐ, ਤੇ ਚੰਗੀ ਸਾਨੂੰ ਸਲਾਹ ਦੇ।
ਭੂਆ ਜੀ, ਚੰਗਿਆਂ ਕਰਕੇ ਉਹ ਰਿਸ਼ਤਾ ਕਰਾਉਣ ਡਈ ਆ, ਮਾੜਾ ਥੋੜਾ ਉਹਨੇ ਰਿਸ਼ਤਾ ਕਰਾਉਣਾ ਸੀ। ਨਾਲੇ ਇਹ ਗੱਲ ਦੀ ਗਰੰਟੀ ਮੈਂ ਵੀ ਚੁੱਕਣੀ ਆ ਵੀ ਮੁੰਡੇ 'ਚ ਵੈਲ ਕੋਈ ਨਹੀਂ ਆ।
ਤੇਰੀ ਗੱਲ ਨਹੀਂ ਮੈਂ ਮੰਨ ਸਕਦੀ, ਮੈਂ ਤੇਰੀ ਭਰਜਾਈ ਤੇ ਸੁੱਟਣ ਡਈ ਆ ਵੀ ਉਹ ਗੱਲ ਕਰੇ ਮੇਰੇ ਨਾਲ, ਠੀਕ ਐ? ਤੇ ਨਾਲੇ ਇਹ ਆ ਵੀ ਮੁੰਡੇ ਦੀ
ਗੱਲ ਕਰਨੀ ਹੈ ਨਾ ਤੇ ਤੁਹਾਡੀ ਮੈਂ ਗੱਲ ਕਰਾ ਦਾਂਗੀ ਉਹਨਾਂ ਨਾਲ।
ਨਾਲੇ ਇਹ ਆ ਵੀ ਮੁੰਡੇ ਦੀ ਮੈਨੂੰ ਫੋਟੋ ਪਹਿਲਾਂ ਵਿਖਾ ਲਓ।
ਭੂਆ ਜੀ, ਫੋਟੋ ਤੁਹਾਨੂੰ ਅੱਗੇ ਵਿਖਾਲੀ ਤੇ ਹੈਗੀ ਸੀ।
ਚੱਲ ਲਵ, ਵਿਖਾਲੀ ਤੇ ਹੈ ਸੀ ਮੈਨੂੰ, ਪਰ ਪੂਰੀ ਉਹਦੀ ਫੋਟੋ ਵਿਖਾ ਲਓ ਮੈਨੂੰ ਤੁਰਦੇ ਆਉਂਦੇ ਦੀ।
ਭੂਆ ਆਂਹਦੇ ਆ ਵੀ ਵੀਡੀਓ ਮੰਗਾਓ ਉਹਨਾਂ ਦੀ, ਵੀਡੀਓ ਵੇਖਣੀ ਆ, ਤੁਰਦੇ ਫਿਰਦੇ ਨੂੰ ਕਹਿਣ ਡਏ ਆ।
ਭੂਆ ਜੀ, ਏਦਾਂ ਚੰਗੇ ਲੱਗੀਦਾ? ਤੁਰ ਫਿਰ ਕੇ ਉਹਨਾਂ ਕਹਿਣਾ ਸ਼ਦਾਈ ਐ।
ਕੋਈ ਗੱਲ ਨਹੀਂ, ਅੱਜ ਝਾਕਾ ਕਿਸੇ ਗੱਲ ਦਾ ਨਹੀਂ ਰਹਿੰਦਾ ਹੁੰਦਾ। ਤੁਰ ਫਿਰ ਕੇ ਵੀ ਹੋਣਾ ਚਾਹੀਦਾ ਧੀ ਪੁੱਤਰ ਦਾ, ਤੇ ਬੋਲ ਵਿੱਚ ਵੀ ਬੋਲਣਾ ਚਾਹੀਦਾ ਵੀ ਕਿੱਦਾਂ ਧੀ ਪੁੱਤਰ ਬੋਲਦਾ ਵਾ। ਤੁਹਾਨੂੰ ਕੀ ਪਤਾ, ਇਹੋ ਹੀ ਤਾਂ ਗੱਲਾਂ ਨੇ ਨਿਆਣਿਆਂ ਦੀਆਂ।
ਉਹ ਭੂਆ ਦੱਸ, ਏਦਾਂ ਦਾ ਇਹਦੀ ਭਰਜਾਈ ਸਾਡੇ ਨਾਲ ਥੋੜਾ ਕਦੇ, ਰਿਸ਼ਤੇਦਾਰੀ ਦਾ ਮਾਮਲਾ ਵਾ, ਏਦਾਂ ਕਿੱਦਾਂ ਹੋ ਸਕਦਾ ਕੋਈ?
ਮੈਨੂੰ ਪਤਾ ਵਾ ਬਥੇਰੀ ਚਲਾਕ ਐ ਉਹ, ਪਰ ਰਿਸ਼ਤੇਦਾਰੀ ਦੇ ਵਿੱਚ ਸਾਰੇ ਗੁਣਾਂ ਕੱਢਣੀਆਂ ਪੈਂਦੀਆਂ ਨੇ। ਇਸ ਗੱਲ ਦਾ ਲਵ ਗੁੱਸਾ ਨਹੀਂ।
ਤੇ ਗੁਰਲੀਨ, ਤੂੰ ਇੰਸਟਾ ਦਾ ਦੱਸਣ ਤੇ ਡਈ, ਉਹਨਾਂ ਦਾ ਨੰਬਰ ਕੀ ਹੈ ਭਲਾ? ਦੱਸ, ਮੈਂ ਉਹਨੂੰ ਕੱਢ ਕੇ ਭੂਆ ਨੂੰ ਵਿਖਾ ਲੈਂਦਾ।
ਆ ਉਹਨਾਂ ਦੀ ਆਈਡੀ ਕੱਢ ਦੋ।
ਉਹ ਰੀਲਾਂ ਕੀ ਹੁੰਦੀਆਂ ਨੇ, ਮੈਨੂੰ ਨਹੀਂ ਪਤਾ ਵੀ ਉਹ ਕੀ ਚੀਜ਼ ਨੇ। ਮੈਨੂੰ ਉਸ ਤਰ੍ਹਾਂ ਫੋਟੋ ਵਿਖਾ ਲਓ ਮੁੰਡੇ ਦੀ।
ਉਹ ਭੂਆ ਲੈ, ਤੂੰ ਹੀ ਹੋਰ ਹੀ ਅਗਲਾ ਕੋਈ ਨਾ ਕੋਈ ਕੱਢ ਦਿੰਨੀ ਆ। ਉਹ ਰੀਲਾਂ ਉਹ ਨਹੀਂ ਆ, ਕੰਮ ਧੰਦਾ ਆਪਣਾ ਸਾਰਾ ਉਹ ਕਰਦਾ ਵਾ ਬਾਹਰ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਵਾ। ਸੋਸ਼ਲ ਮੀਡੀਆ ਮਤਲਬ ਨੈਟ ਚਲਾਉਂਦੇ ਤੇ ਘੜੀ ਬੰਦਾ ਵਿਹਲਾ ਹੋਏ, 10 ਮਿੰਟ ਟਾਈਮ ਪਾਸ ਕਰ ਲੈਂਦਾ ਵਾ। ਜਿੱਦਾਂ ਬਾਹਰ ਹੁਣ ਬੈਠੇ ਬਿਠਾਏ ਘਰ ਗੱਲਾਂ ਬਾਤਾਂ ਹੁੰਦੀਆਂ ਨੇ, ਤੇ ਪਹਿਲਾਂ ਚਿੱਠੀ ਪਾਉਣੀ ਪਿਛਲੇ ਮਹੀਨੇ ਤੇ ਜਾ ਕੇ 2 ਮਹੀਨਿਆਂ ਨੂੰ ਪਹੁੰਚਣੀ।
ਆਹੋ, ਇਹ ਤਾਂ ਗੱਲ ਹੈ ਹੀ।
ਬੱਚਾ 4 ਮਹੀਨਿਆਂ ਦਾ ਜਵਾਨ ਹੋ ਜਾਏ ਜਿੰਨਾ ਤੱਕ ਆਉਂਦੀ ਹੈ।
ਤਾਂ ਹੀ ਤੇ ਮੈਂ ਆਖਣ ਡਈ ਆਂ ਵੀ ਉਹ ਨਾ ਹੋਏ ਵੀ ਉੱਥੇ ਵਿਹਲਾ ਹੀ ਬੈਠਾ ਹੋਏ ਤੇ ਤੁਸੀਂ ਆਂਹਦੇ ਵੀ ਕੰਮ ਧੰਦਾ ਕਰਦਾ ਹੈ।
ਭੂਆ ਜੀ, ਏਦਾਂ ਦੀ ਕੋਈ ਗੱਲਬਾਤ ਨਹੀਂ। ਆਹ ਵੇਖੋ ਤੁਸੀਂ ਮੁੰਡੇ ਦੀ ਵੀਡੀਓ।
ਠੀਕ ਹੈ, ਆਹੋ, ਮੁੰਡਾ ਤੁਰਦਾ ਤੇ ਸਹੀ ਹੈ, ਮੈਂ ਆਂਹਦੀ ਹਾਂ ਸ਼ਾਇਦ ਕੋਈ ਫਰਕ ਨਾ ਹੋਵੇ ਤੋਰ 'ਚ।
ਉਹ ਭੂਆ ਜੀ, ਏਦਾਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ?
ਤੇ ਇਹ ਆ ਵੀ ਉਹਦੀ ਬੋਲ ਕੇ ਵੀ ਮੈਨੂੰ ਵਿਖਾਉਣੀ ਚਾਹੀਦੀ ਹੈ, ਕਿਤੇ ਮੁੰਡਾ ਉਹ ਨਾ ਹੋਏ ਵੀ ਥੱਥ ਫੱਥ ਬੋਲਦਾ ਹੋਏ ਤੇ ਤੁਹਾਡੇ ਮੂੰਹੋਂ ਕੁਝ ਹੋਰ ਕਹਵਾ ਦੇ।
ਲੈ ਗੁਰਲੀਨ, ਸੁਣ ਲੈ। ਗੁਰਲੀਨ, ਜਾ ਤੂੰ ਆਪਣਾ ਲੈ ਆਪਣੀ ਭਰਜਾਈ ਕੋਲੋਂ ਨੰਬਰ ਤੇ ਉਹਨੂੰ ਕਹੀਂ ਵੀ ਨਾਲੇ ਤੇ ਆਪਾਂ ਨੰਬਰ ਲੈ ਕੇ ਉਹਨਾਂ ਨਾਲ ਗੱਲ ਕਰ ਲਾਂਗੇ ਮੁੰਡੇ ਨਾਲ, ਨਾਲੇ ਹਾਲ ਚਾਲ ਪਤਾ ਹੋ ਜਾਊਗਾ ਤੇ ਨਾਲੇ ਭੂਆ ਦੀ ਗੱਲ ਕਰਾ ਦਿੰਦੇ ਆ।
ਨਹੀਂ, ਤੁਸੀਂ ਇਹ ਨਾ ਸਮਝੋ ਵੀ ਭੂਆ ਨਾਰਾਜ਼ ਹੈ, ਨਾਰਾਜ਼ ਨਹੀਂ। ਸਾਰੀ ਗੱਲ ਧੀਏ ਪੁੱਤਰ ਦੀ ਤੇ ਧੀ ਦੀ ਖੁੱਲ ਕੇ ਗੱਲ ਕਰਨੀ ਚਾਹੀਦੀ, ਮਗਰੋਂ ਜੀ ਫੇਰ ਪਤਾ ਲੱਗਣਾ ਵਾ ਵੀ ਐਉਂ ਆ ਤੇ ਐਉਂ ਆ।
ਭੂਆ, ਕੋਈ ਨਹੀਂ, ਕਰ ਲੈਂਦੇ।
ਕੋਈ ਗੱਲ ਨਹੀਂ, ਮੈਂ
ਆ ਚੱਲ ਲਿਆ ਤੂੰ।
ਗੁਰਲੀਨ, ਚੱਲ ਆਈ। ਭੂਆ, ਪਤਾ ਕੀ ਆ, ਏਦਾਂ ਦਾ ਕੋਈ ਨਹੀਂ ਹੈਗਾ। ਮੰਨਿਆ ਤੂੰ ਇੰਨੀ ਟੈਨਸ਼ਨ ਲੈਣ
ਨਹੀਂ, ਨਹੀਂ, ਟੈਨਸ਼ਨ ਪੁੱਤਰ ਹੁੰਦੀ ਆ, ਫਿਰ ਤੈਨੂੰ ਪਤਾ ਧੀਆਂ ਵਾਲਿਆਂ ਨੂੰ ਹੁੰਦੀ ਆ।
ਸਾਰੀ ਸੰਤੁਸ਼ਟੀ ਕੀਤੀ ਆ, ਕੋਈ ਗੱਲ ਨਹੀਂ ਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਹੀ ਹੋਵੇਗਾ।
ਚਲੋ ਠੀਕ ਠਾਕ ਹੀ ਹੋਏ, ਫਿਰ ਮੈਂ ਵੀ ਤਾਂ ਹੀ ਖੁਸ਼ ਹੀ ਆ।
ਜਿੱਦਾਂ ਭੂਆ ਡਈ ਹੈ ਨਾ ਕਰਨ, ਮੈਨੂੰ ਲੱਗਦਾ ਰਿਸ਼ਤਾ ਨਾ ਹੱਥੋਂ ਛੁੱਟ ਜਾਣਾ ਵਾ। ਉਹਨਾਂ ਨੂੰ ਤਾਂ ਕਈ ਰਿਸ਼ਤੇ ਹੋਣ ਡਏ ਆ। ਭੂਆ ਤੇ ਬਹੁਤੀਆਂ ਕਨੂਆਂ ਕੱਢਣ ਡਈ ਆ, ਮੁੰਡਾ ਤੁਰਦਾ ਏ, ਥੱਥਾ ਨਾ ਹੋਏ। ਉਹੋ ਜਿਹੇ ਲਵ ਆ ਜਿਹੜੇ ਭੂਆ ਦੇ ਮਗਰ ਲੱਗ ਗਏ ਆ ਉਸੇ ਉਹ ਗੱਲ ਤੇ ਵੀ ਫੋਨ ਲਾ। ਹੁਣ ਜੇ ਮੈਂ ਉਹਨਾਂ ਨੂੰ ਕਿਹਾ ਵੀ ਮੁੰਡੇ ਦਾ ਨੰਬਰ ਦਿਓ, ਤੇ ਉਹਨਾਂ ਕਹਿਣਾ ਲੱਗਦਾ ਹੈ ਹੀ ਸ਼ਦਾਈ ਏ।
ਉਹ ਨਹੀਂ ਨਹੀਂ ਭਰਾਵਾ, ਆਉਣ ਲੱਗੇ, ਆਉਣਾ ਕਿਉਂ ਨਹੀਂ, ਦੱਸ। ਹਾਂ ਹਾਂ, ਕੋਈ ਗੱਲ ਨਹੀਂ, ਲੈ ਆਵਾਂਗੇ। ਅੱਛਾ, ਚੱਲ ਠੀਕ ਆ, ਠੀਕ ਆ, ਕੋਈ ਨਹੀਂ, ਠੀਕ ਠੀਕ। ਨਵਦੀਪ।
ਹਾਂਜੀ।
ਕਿੰਨਾ ਕੁ ਟਾਈਮ ਲਾਉਣਾ ਯਾਰ?
ਬਸ ਆ।
ਚੱਲੀਏ ਗਾਂਹ, ਲਵ ਫੋਨ ਤੇ ਫੋਨ ਕਰੀ ਜਾਣ ਡਿਆ।
ਆਹ ਵੇਖੋ, ਪੈ ਗਏ ਨੇ ਕੱਪੜੇ, ਤੇ ਇੱਕ ਵਾਰ ਤੁਸੀਂ ਆਪਣੇ ਕੱਪੜਿਆਂ ਵੱਲ ਧਿਆਨ ਮਾਰ ਲਓ, ਮੁੜ ਕੇ ਉੱਥੇ ਜਾ ਕੇ ਨਾ ਮੈਨੂੰ ਕਿਹੋ ਵੀ ਆਹ ਚੀਜ਼ ਰੱਖਣੀ ਸੀ ਤੇ ਆਹ ਚੀਜ਼ ਰੱਖਣੀ ਸੀ।
ਜਿਹੜੇ ਮੈਂ ਤੈਨੂੰ ਦੱਸਿਆ ਸੀ ਉਹ ਰੱਖ ਲਈ ਨਾ?
ਉਹ ਇੱਕ ਪੈਂਟ ਕੋਟ ਤੇ ਬਲੇਜ਼ਰ ਪਿਆ ਵਾ। ਦੱਸੋ ਪੈਂਟ ਕੋਟ ਖੜਨਾ ਕਿ ਬਲੇਜ਼ਰ ਖੜਨਾ ਵਾ?
ਉਹਨਾਂ ਚੋਂ ਪੈਂਟ ਕੋਟ ਰਹਿਣ ਦੇ, ਉਹ ਦੂਜਾ ਬਲੇਜ਼ਰ ਕੱਲਾ ਰੱਖ ਲੈ।
ਫੜਾਓ ਫਿਰ ਉਹ ਉੱਪਰ ਵਾਲਾ ਲਫਾਫਾ।
ਮੈਂ ਕਿਹਾ ਉਹਨੇ ਕਹਿਣਾ ਘਰ ਵਿਆਹ ਧਰਿਆ ਤੇ ਇਹ ਆਉਣ ਨਹੀਂ ਡਿਆ। ਆਪ ਵੇਖ ਲਾ ਵਿਚਾਰਾ, ਉਦੋਂ ਮੇਰਾ ਵਿਆਹ ਸੀ ਜਦੋਂ ਹਫ਼ਤਾ ਡੇਢ ਰਿਹਾ ਸੀ ਇੱਥੇ, ਸਾਰੇ ਕੰਮ ਅੱਗੇ ਹੋ ਹੋ ਕੀਤੇ ਸੀ ਉਹਨੇ।
ਬਸ ਮੈਂ ਨਾ ਮੰਮੀ ਦੇ ਕੱਪੜੇ ਰੱਖਣੇ ਆ ਤੇ ਉਹ ਰੱਖ ਲਾਂ ਤੇ ਚਲੋ।
ਮੰਮੀ ਨੇ ਹਜੇ ਵੀ, ਕਿੱਦਾਂ ਦੇ ਯਾਰ ਕੰਮ ਆ ਤੁਹਾਡੇ?
ਤੇ ਯਾਰ ਹੁਣ ਉਹ ਕਦੋਂ ਦੇ ਉੱਥੇ ਗਏ ਨੇ, ਕਿੰਨੇ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ।
ਛੇਤੀ ਕਰ, ਇਹਨੂੰ ਮੈਂ ਰੱਖਾਂ ਗੱਡੀ 'ਚ।
ਮੈਨੂੰ ਕੱਪੜੇ ਤੇ ਵਿੱਚ ਰੱਖ ਲੈਣ ਦਿਓ ਮੰਮੀ ਦੇ।
ਤੇ ਹੋਵੋ ਤਿਆਰ ਤੇ ਮੈਂ ਮਾੜਾ ਜਿਹਾ ਤਾਰੀ ਲਾਉਣਾ ਇੱਕ।
ਜਾਓ, ਕਰੋ ਤੁਸੀਂ ਆਪਣੇ।
ਜ਼ਿਆਦਾ ਟਾਈਮ ਨਾ ਲਾਈਂ।
ਨਹੀਂ ਨਹੀਂ, ਟਾਈਮ ਨਹੀਂ ਲਾਉਂਦੀ ਮੈਂ।
ਤੇ ਮੰਮੀ ਨੂੰ ਪੁੱਛ ਲਈਂ, ਮੁੜ ਕੇ ਫੇਰ ਨਾ ਹੋਵੇ ਉੱਥੇ ਜਾ ਕੇ ਕਹੇ ਮੇਰਾ ਆਹ ਰਹਿ ਗਿਆ ਈ, ਉੱਥੇ ਆਹ ਰਹਿ ਗਿਆ, ਮੁੜ ਕੇ ਮੈਂ ਨਹੀਂ ਆਉਣਾ ਹੈਗਾ।
ਉਹਨਾਂ ਨੇ ਮੈਨੂੰ ਫੋਨ ਕਰਕੇ ਤੇ ਦੱਸਤਾ ਵਾ, ਜਿਹੜੀ ਜਿਹੜੀ ਵੀ ਚੀਜ਼ ਹੈਗੀ ਨਾ ਮੈਂ ਰੱਖ ਲੈ ਲੱਗੀ ਆ, ਬਸ ਉਹਨਾਂ ਦੇ ਹੀ ਰਹਿ ਗਏ ਰੱਖਣ ਵਾਲੇ।
ਚੱਲ ਠੀਕ ਆ, ਤੇ ਸੱਚ ਮੇਰੀ ਸੁਣ ਗੱਲ।
ਹਾਂਜੀ।
ਸੋਨੇ ਸਾਨੇ ਦੀ ਕੋਈ ਚੀਜ਼ ਨਾ ਖੜੀਂ ਨਾਲ।
ਨਹੀਂ, ਨਹੀਂ।
ਵਿਆਹ ਵਾਲਾ ਘਰ ਆ, ਉੱਥੇ ਮੁੜ ਕੇ ਇੱਧਰ ਉੱਧਰ ਹੋ ਗਈ ਤੇ ਐਵੇਂ ਕਿਸੇ ਦਾ ਨਾਂ ਲਾਉਂਦੇ ਫਿਰਾਂਗੇ।
ਤੇ ਜੇ ਮੈਂ ਉਹ ਖੜਨੀ ਆ ਤੇ ਦੂਜਿਆਂ ਦੇ ਇੰਨੇ ਪੈਸੇ ਕਾਹਦੇ ਲਈ ਖਰਚਣੇ ਸੀ?
ਉਹ ਤੇ ਤੈਨੂੰ ਕਹਿਣ ਡਿਆ, ਜੇ ਕੋਈ ਪਾਏਂਗੀ ਵੀ ਤੇ ਆਪਣਾ ਰੱਖੀਂ ਤਾਂ ਧਿਆਨ ਹੀ।
ਨਹੀਂ, ਕੋਈ ਨਹੀਂ, ਮੈਂ ਖੜਨੀ ਨਹੀਂ ਹੈਗੀ ਤੇ।
ਚਲੋ ਚਲੋ ਫਿਰ।